ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵਹਿ ਲੋਏ, ਹਿਰਦੈ ਰਾਮ ਨ ਚੇਤਹੀ ਇਹ ਜਪਨੀ ਕਿਆ ਹੋਏ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਪਚੱਤਰ ਨੰਬਰ ਸ਼ਲੋਕ ਹੈ। ਇਸ ਸ਼ਲੋਕ ਅੰਦਰ ਕਬੀਰ ਸਾਹਿਬ ਕਹਿੰਦੇ ਨੇ ਵੀ ਜਿਹੜੀਆਂ ਦਿਖਾਵੇ ਵਾਸਤੇ ਤੂੰ ਗਲ ਵਿੱਚ ਮਾਲਾ ਪਾਈਆਂ, ਹੱਥਾਂ ਵਿੱਚ ਮਾਲਾ ਪਾਈਆਂ ਹੋਈਆਂ ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ, ਇਹਨਾਂ ਲੋਕ ਦਿਖਾਵੇ ਦੀਆਂ ਸਿਮਰਨੀਆਂ ਮਾਲਾ ਜਿਹੜੀਆਂ ਨੇ ਗਲ ਦੇ ਵਿੱਚ ਪਾਈਆਂ ਹੋਈਆਂ, ਹੱਥਾਂ ਵਿੱਚ ਪਾਈਆਂ ਹੋਈਆਂ, ਇਹ ਲੋਕਾਂ ਨੂੰ ਦਿਖਾਉਣਾ, ਇਹ ਲੱਕੜ ਦੀ ਮਾਲਾ ਇੱਦਾਂ ਜੇ ਲੋਕ ਦਿਖਾਵੇ ਵਾਸਤੇ ਵਰਤਦਾ, ਸਤਿਗੁਰ ਕਹਿੰਦੇ ਨੇ ਤੇਰਾ ਕੁਛ ਨਹੀਂ ਸਵਾਰ ਸਕਦੀ। ਕਿਉਂਕਿ ਮਾਲਾ ਅਸਲ ਵਿੱਚ ਤਾਂ ਰੱਖੀ ਦੀ ਹੈ, ਇਸ ਮਾਲਾ ਨੂੰ ਹੱਥ ਵਿੱਚ ਰੱਖਿਆ, ਗਲ ਵਿੱਚ ਪਾਇਆ, ਤਾਂ ਜੋ ਸਾਨੂੰ ਉਸ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਆ ਸਕੇ। ਕਿਉਂਕਿ ਮਾਇਆ ਬੰਦਗੀ ਦੀ ਜਿਹੜੀ ਮਾਲਾ ਹੈ, ਇਹ ਬੰਦਗੀ ਦੀ ਪ੍ਰਤੀਕ ਹੈ ਕਿ ਸ਼ੁਰੂਆਤੀ ਤੌਰ 'ਤੇ ਜਦੋਂ ਬੰਦੇ ਨੇ ਪਰਮਾਤਮਾ ਨਾਲ ਜੁੜਨਾ, ਉਹ ਇਹਦਾ ਸਹਾਰਾ ਲੈਂਦਾ ਹੈ। ਤਾਂ ਕਰਕੇ ਕਬੀਰ ਸਾਹਿਬ ਕਹਿੰਦੇ ਵੀ ਮਾ ਮਾਲਾ ਅਸਲ ਵਿੱਚ ਤਾਂ ਪਾਈ ਦੀ ਹੈ, ਤਾਂ ਰੱਖੀ ਦੀ ਹੈ, ਇਹਦੇ ਨਾਲ ਬੰਦਗੀ ਕਰਨੀ ਹੈ। ਪਰ ਜੇ ਤੂੰ ਲੋਕ ਦਿਖਾਵੇ ਵਾਸਤੇ ਦਿਖਾਵੇ ਦਾ ਭਗਤ ਬਣਦਾ ਵੀ ਮੈਂ ਲੱਕੜ ਦੀ ਮਾਲਾ ਪਾਈ ਹੈ, ਲੋਕੀ ਵੇਖਣ ਵੀ ਇਹ ਬੜਾ ਵੱਡਾ ਭਗਤ ਹੈ, ਇਹ ਬੜਾ ਰੱਬ ਨੂੰ ਜਪਣ ਵਾਲਾ ਹੈ, ਕੱਲੀਆਂ ਮਾਲਾ ਦੇਖ ਕੇ ਲੋਕੀ ਅੰਦਾਜ਼ੇ ਲਾਉਣ। ਤਾਂ ਸਤਿਗੁਰੂ ਜੀ ਦੱਸਦੇ ਨੇ, ਕਹਿੰਦੇ ਨੇ ਕੱਲੀ ਮਾਲਾ ਗਲ ਵਿੱਚ ਲਟਕਾ ਕੇ ਗੱਲ ਨਹੀਂ ਬਣ ਸਕਦੀ। ਇਹ ਲੋਕ ਦਿਖਾਵੇ ਦੀ ਮਾਲਾ ਨੇ ਤੇਰੀ ਆਤਮਾ ਦੇ ਅੰਦਰ ਪਰਮਾਤਮਾ ਦੇ ਨਾਮ ਦਾ ਸੰਕਲਪ ਨਹੀਂ ਪੈਦਾ ਕਰ ਸਕਣਾ। ਇਸ ਲਈ ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈ ਲੋਏ, ਤੂੰ ਲੋਕਾਂ ਨੂੰ ਲੱਕੜ ਦੀ ਮਾਲਾ ਇਹ ਜਿਹੜੀ ਪਾ ਕੇ ਗਲ ਵਿੱਚ ਦਿਖਾਉਂਦਾ ਫਿਰਦਾ। ਸਤਿਗੁਰ ਕਹਿੰਦੇ ਨੇ ਹਿਰਦੈ ਰਾਮ ਨਾ ਚੇਤਹੀ, ਸੁਰਤ ਕਰਕੇ ਤੂੰ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ, ਪਰਮਾਤਮਾ ਦੀ ਬੰਦਗੀ ਨਹੀਂ ਕਰਦਾ, ਅਕਾਲ ਪੁਰਖ ਜੀ ਦਾ ਸਿਮਰਨ ਨਹੀਂ ਹੈ, ਉਸ ਮਾਲਕ ਪ੍ਰਤੀ ਪ੍ਰੇਮ ਤੇ ਵਿਰਾਗ ਨਹੀਂ ਹੈ, ਉਹ ਤੜਫ ਨਹੀਂ ਹੈ, ਪਰਮਾਤਮਾ ਦੇ ਨਾਮ ਦੀ ਪਿਆਸ ਹੀ ਨਹੀਂ ਅੰਦਰ ਪੈਦਾ ਹੋਈ, ਰੱਬੀ ਨਾਮ ਦੀ ਭੁੱਖ ਨਹੀਂ ਹਜੇ ਲੱਗੀ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਇਹ ਜਪਨੀ ਕਿਆ ਹੋਏ, ਇਸ ਮਾਲਾ ਨੂੰ ਹੱਥ ਵਿੱਚ ਫੜ ਕੇ ਇਕੱਲਾ ਗਲ ਵਿੱਚ ਪਾ ਕੇ ਕੀ ਕਰੇਗਾ, ਕੀ ਸੰਵਰ ਸਕਦਾ ਤੇਰਾ, ਕੀ ਸਵਾਰ ਲੇਗਾ ਤੂੰ? ਹੇ ਇਨਸਾਨ, ਹੇ ਜੀਵ, ਸਤਿਗੁਰੂ ਕਹਿੰਦੇ ਨੇ ਕੱਲੀਆਂ ਮਾਲਾ ਇੱਦਾਂ ਮਾਲਾ ਦੇ ਢੇਰ ਲਾ ਕੇ ਬਹਿ ਜਾ, ਚਾਹੇ ਜੇ ਤੂੰ ਸਿਮਰਨ ਨਾ ਕੀਤਾ, ਕੱਲੀ ਮਾਲਾ ਤੇਰਾ ਕੁਛ ਨਹੀਂ ਸਵਾਰ ਸਕਦੀ। ਹੈ ਵੀ ਹਕੀਕਤ ਹੈ ਵੀ ਜੇ ਮਾਲਾ ਕੱਲੀ ਕੁਛ ਸਵਾਰਦੀ ਹੋਵੇ ਬਿਨਾਂ ਜਪਿਆਂ, ਫਿਰ ਜਿਹੜੇ ਦੁਕਾਨਦਾਰ ਵੀਰ ਮਾਲਾ ਵੇਚਦੇ ਨੇ ਉਹਨਾਂ ਕੋਲ ਤੇ ਢੇਰ ਲੱਗੇ ਪਏ ਨੇ। ਜੇ ਕੱਲੀ ਮਾਲਾ ਨਾਲ ਗੱਲ ਬਣਦੀ ਹੋਵੇ, ਫਿਰ ਮਾਲਾ ਬਣਾਉਣ ਵਾਲਾ ਮਾਲਾ ਬਣਾ ਕੇ ਚੰਦ ਰੁਪਈਆਂ ਦੀ ਵੇਚ ਜਾਂਦਾ, ਕਿਉਂਕਿ ਉਹਨੂੰ ਮਾਲਾ ਦਾ ਅਸਲ ਵਿੱਚ ਜਿਹੜੀ ਅਸਲ ਮਾਲਾ ਤੋਂ ਕੰਮ ਲੈਣਾ, ਉਹ ਕੰਮ ਦੀ ਸਮਝ ਨਹੀਂ ਹੈ।
ਸਭ ਤੋਂ ਮਹਿੰਗਾ ਧਨ ਪਰਮਾਤਮਾ ਦੇ ਨਾਮ ਦਾ ਮਾਲਾ ਫੇਰ ਕੇ ਕਮਾਇਆ ਜਾ ਸਕਦਾ, ਪਰ ਨਾ ਸਮਝੀ ਕਰਕੇ ਬੰਦਾ ਮਾਲਾ ਦਸਾਂ ਵੀਹਾਂ ਰੁਪਈਆਂ ਦੀ ਵੇਚ ਕੇ ਹੋ ਜਾਂਦਾ। ਤੋ ਸਤਿਗੁਰ ਜੀ ਸਮਝਾਉਂਦੇ ਨੇ, ਕਹਿੰਦੇ ਨੇ ਕੱਲੀ ਮਾਲਾ ਹੱਥ ਵਿੱਚ ਰੱਖਿਆ, ਗਲ ਵਿੱਚ ਪਾਇਆ, ਤੇਰੇ ਘਰ ਕੰਧਾਂ ਤੇ ਟੰਗੀ ਹੋਈ ਮਾਲਾ ਜਿਹੜੀ ਹੈ ਤੇਰਾ ਕੁਛ ਨਹੀਂ ਸਵਾਰ ਸਕਦੀ। ਅਸੀਂ ਫੋਟੋਆਂ ਤੇ ਟੰਗ ਲੈਂਦੇ ਹਾਂ, ਮਾਲਾ ਲਿਆਂਦੀ ਫੋਟੋਆਂ ਤੇ ਟੰਗ ਲਈ, ਗੱਡੀਆਂ ਵਿੱਚ ਟੰਗ ਲੈਂਦੇ ਹਾਂ, ਪਰ ਇਹ ਟੰਗੀ ਹੋਈ ਮਾਲਾ ਕਿਸੇ ਕੀਲੀ ਉੱਤੇ ਤੇਰਾ ਕੀ ਸਵਾਰੇਗੀ? ਸਤਿਗੁਰ ਕਹਿੰਦੇ ਨੇ ਇਹ ਤੇ ਦਿਖਾਵੇ ਵਾਸਤੇ ਹੈ, ਅਸਲ ਵਿੱਚ ਮਾਲਾ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣ ਵਾਸਤੇ ਹੈ। ਜੇ ਤੂੰ ਉਹਦੇ ਮਣਕਿਆਂ ਦਾ ਸਹਾਰਾ ਲੈ ਕੇ ਪਰਮਾਤਮਾ ਦੀ ਯਾਦ ਵਿੱਚ ਨਾ ਜੁੜਿਆ ਤਾਂ ਇਹ ਦਿਖਾਵੇ ਵਾਸਤੇ ਰੱਖੀ ਗਈ ਮਾਲਾ, ਪਹਿਨੀ ਗਈ ਮਾਲਾ, ਇਹ ਸੰਭਾਲੀ ਗਈ ਕੱਲੀ ਮਾਲਾ ਤੇਰਾ ਕੁਛ ਵੀ ਨਹੀਂ ਸਵਾਰ ਸਕਦੀ। ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਜੇ ਆਪਣਾ ਕੁਝ ਸਵਾਰਨਾ ਤਾਂ ਸੁਰਤ ਕਰਕੇ ਸ਼ਬਦ ਦਾ ਜੇ ਮੇਲ ਕਰਨਾ ਤਾਂ ਮਾਲਾ ਦਾ ਸਹਾਰਾ ਲੈ ਕੇ ਸਤਿਗੁਰੂ ਦਾ ਹੁਕਮ ਮੰਨ, ਪਰਮਾਤਮਾ ਅਕਾਲ ਪੁਰਖ ਦੇ ਨਾਮ ਨੂੰ ਆਪਣੀ ਆਤਮਾ ਦਾ ਆਧਾਰ ਬਣਾ, ਮਾਲਾ ਦਾ ਤਾਂ ਫਾਇਦਾ ਹੋਣਾ, ਨਹੀਂ ਤੇ ਕੱਲੀ ਇੱਦਾਂ ਹੀ ਰੱਖੀ ਗਈ ਹੱਥ ਵਿੱਚ ਮਾਲਾ ਤੇਰਾ ਕੁਛ ਨਹੀਂ ਸਵਾਰ ਸਕਦੀ। ਸਤਿਗੁਰੂ ਇੱਥੇ ਦੱਸਦੇ ਨੇ ਕਿ ਮਾਲਾ ਦਿਖਾਵੇ ਵਾਸਤੇ ਨਹੀਂ, ਪਰਮਾਤਮਾ ਦਾ ਨਾਮ ਜਪਣ ਵਾਸਤੇ ਰੱਖਣੀ ਹੈ ਅਤੇ ਵਰਤਣੀ ਹੈ, ਪਹਿਨਣੀ ਹੈ। ਉਹਦਾ ਸਹਾਰਾ ਇਹ ਹੈ ਕਿ ਅਸੀਂ ਪਰਮਾਤਮਾ ਦਾ ਨਾਮ ਜਪਣਾ, ਉਹ ਦਿਖਾਵੇ ਵਾਸਤੇ ਅਸੀਂ ਭਗਤ ਨਹੀਂ ਬਣਨਾ, ਬੰਦਗੀ ਕਰਕੇ ਭਗਤੀ ਦਾ ਸੰਕਲਪ ਅੰਦਰ ਪੈਦਾ ਕਰਨਾ ਹੈ।